ਇਸ ਕਰਕੇ ਸਤਿਗੁਰੂ ਨਾਨਕ ਦੇਵ ਜੀ ਰਾਏ ਭੋਏ ਦੀ ਤਲਵੰਡੀ ਬਾਲਾ ਮਰਦਾਨਾ ਨੂੰ ਨਾਲ ਲਿਆ, ਸਮਾਂ ਕੁਝ ਸੁਲਤਾਨਪੁਰ, ਸਾਰੀ ਦੁਨੀਆ ਤੇ ਚੱਕਰ ਲਾਇਆ। ਜਿੱਥੇ ਅੱਜ ਕੱਲ੍ਹ ਗੋਇੰਦਵਾਲ ਸਾਹਿਬ ਹੈ, ਖਡੂਰ ਸਾਹਿਬ ਹੈ, ਇੱਥੇ ਵੀ ਆਏ। ਭਾਈ ਲਾਲੋ ਜੀ, ਲਾਲੋ ਜੀ ਦੋ ਹੋਏ, ਇੱਕ ਡੱਲੇ ਵਾਲਾ, ਇੱਕ ਐਮਨਾਬਾਦ ਵਾਲਾ। ਭਾਈ ਲਾਲੋ ਦਾ ਬੇਟਾ, ਉਹਦਾ ਨਾਂ ਸੀ ਭਗਤੂ, ਪੋਤਰੇ ਦਾ ਨਾਂ ਸੀ ਸਾਦਾ ਜੀ। ਇਹ ਗੁਰੂ ਘਰ ਬੜੀ ਸੰਗਤ ਇਕੱਠੀ ਕਰ ਕਰ ਲਿਆਉਂਦੇ ਰਹੇ ਆਉਣ ਵਾਲੇ ਸਮੇਂ 'ਚ, ਕਰਤਾਰਪੁਰ ਸਾਹਿਬ, ਖਡੂਰ ਸਾਹਿਬ ਆਦਿ। ਸੋ ਇਹ ਅਨੰਤ ਨਗਰਾਂ 'ਚ ਹੁੰਦੇ ਹੋਏ ਜਿੱਥੇ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਹੈ, ਇੱਥੇ ਗੁਰੂ ਨਾਨਕ ਜੀ ਬਾਲਾ ਮਰਦਾਨਾ ਆਏ, ਰਾਤ ਰਹੇ। ਮਹਾਰਾਜ ਨੇ ਇਸ਼ਨਾਨ ਕੀਤਾ। ਉਸ ਜਲ ਵਿੱਚ ਇਤਨੀ ਸ਼ਕਤੀ ਜੋ ਕਹਿਣ ਕਥਨ ਤੋਂ ਪਰੇ ਹੈ। ਸਮਾਂ ਆਉਣ ਤੇ ਸ਼ੁਰੂ ਕਰਵਾਈ ਸੇਵਾ ਗੁਰੂ ਅਮਰਦਾਸ ਜੀ ਨੇ, ਗੁਰੂ ਰਾਮਦਾਸ ਜੀ ਨੇ ਔਰ ਗੁਰੂ ਅਰਜਨ ਦੇਵ ਮਹਾਰਾਜ ਨੇ ਤਿੰਨ ਕੁ ਸਾਲ ਚ ਸੇਵਾ ਸਿਰੇ ਚੜਾਈ। ਹੁਣ ਵੀ ਬੜੇ ਬਿਮਾਰ ਠਮਾਰ ਰਾਜੀ ਹੋ ਰਹੇ ਨੇ ਬਹੁਤ, ਹਜ਼ਾਰਾਂ ਇਹ ਜਿਹੀਆਂ ਗੱਲਾਂ, ਸਮਾਂ ਇਤਨਾ ਨਹੀਂ। ਆ ਨਾ ਸਪੀਕਰ ਵਾਲੇ ਦਾ ਪਾਪਾ ਆ ਮੁੰਡਾ ਜਿਹੜਾ ਥੋੜੇ ਦਿਨ ਹੋਏ ਮਹੀਨਾ, ਕਹਿੰਦਾ ਮੈਨੂੰ ਦਿਸਦਾ ਨਹੀਂ ਹੈ, ਨਜ਼ਰ ਪਰ ਇਸ਼ਨਾਨ ਕਰਾਂਗਾ ਮੇਰੀ ਲਾਈਟ ਠੀਕ ਹੋ ਜਾਊ। ਉਹ ਪਰਸੋਂ ਮਿਲਿਆ, ਕਹਿੰਦਾ ਉਹ ਦਰਖਤਾਂ ਦੇ ਪੱਤੇ ਮੈਂ ਗਿਣਨ ਲੱਗ ਗਿਆ, ਜੇ ਨਹਾਤਾ ਨਹੀਂ ਜੇ ਉੱਥੇ ਜਾ ਕੇ। ਮੈਂ ਕਿਹਾ ਠੀਕ, ਮੈਂ ਕਿਹਾ ਇਸ਼ਨਾਨ ਕਰਕੇ ਆ ਦੇਖ ਕੀੜੀਆਂ ਵੀ ਗਿਣ ਲੇਗਾ ਦਰਖਤਾਂ ਤੋਂ। ਰੋਜ਼ ਲੱਖਾਂ ਰਾਜੀ ਹੋ ਰਹੇ ਨੇ। ਕਿਹਦੀ ਕਿਰਪਾ ਹੈ? ਗੁਰੂ ਨਾਨਕ ਜੀ ਦੀ। ਇਸ਼ਨਾਨ ਕੀਤਾ ਹੋਈ ਇਤਨੀ ਸ਼ਕਤੀ ਉਹਦੇ ਵਿੱਚ। ਤੇ ਦੇਖਿਆ ਨਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ, ਉਹਨੂੰ ਅੰਮ੍ਰਿਤ ਜਲ ਕਿਹਾ, ਆਮ ਜਲ ਨਹੀਂ ਹੈ, ਅੰਮ੍ਰਿਤ ਜਲ ਹੈ। ਤੇ ਇੱਥੋਂ ਗੁਰੂ ਜੀ ਹੁੰਦੇ ਹੋਏ ਕੁਛ ਨਗਰਾਂ 'ਚ ਹੁੰਦੇ ਹੋਏ, ਜਿੱਥੇ ਕੁਰੂਕਸ਼ੇਤਰ, ਇੱਥੇ ਇੱਕ ਨਾਨੂ ਹੁੰਦਾ, ਉਹਨੇ ਉਹ ਭਗਤ ਪੁਰਾਣ ਪੜ੍ਹ ਲਿਆ ਵੀ ਕਲਯੁਗ ਵਿੱਚ ਗੁਰੂ ਨਾਨਕ ਜੀ ਇਹ ਆਪ ਹੀ ਗੁਰੂ ਨਾਨਕ ਬਣੇ ਹੋਏ। ਜਦੋਂ ਮਹਾਰਾਜ ਨਾਲ ਚਰਚਾ ਹੋਈ, ਗੁਰੂ ਜੀ ਕਹਿੰਦੇ ਦੇ ਕਈ ਜਨਮ ਹੋ ਗਏ ਤੈਨੂੰ ਮਾਸ ਵਿੱਚ ਫਸਿਆ, ਨਿਕਲਿਆ ਨਹੀਂ ਅਜੇ। ਕਦੀ ਕੋਈ ਚੋਲਾ ਪਾ ਲੈਣਾ, ਕਦੀ ਕੋਈ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜਮੀਨ ਕਰੰਗਾ, ਹੁਣ ਨਾਨੂ ਬਣਿਆ ਫਿਰਦਾ। ਇਹ ਤੇਰਾ ਛੋੜਤਾ ਹੋਏ ਸੰਨਿਆਸੀ ਨਾਨਕ ਕਿਆ ਵਿਚਾਰਾ। ਉਤੋਂ ਗੁਰੂ ਜੀ ਖਿਤਾਬ ਲਈ ਹੁੰਦੇ ਹੋਏ ਹਰਿਦੁਆਰ ਆਏ। ਇੱਥੇ ਇੱਕ ਬੀਬੀ ਨੇ ਹੀਰੇ ਜਵਾਹਰਾਤ ਲੈ ਕੇ ਥਾਲੀ 'ਚ ਪਾ ਕੇ ਮੱਥਾ ਟੇਕਿਆ ਗੁਰੂ ਜੀ ਨੂੰ। ਗੁਰੂ ਜੀ ਭਾਈ ਸਾਡੇ ਕਿਸ ਕੰਮ, ਇਹ ਇਹਦਾ ਭੰਡਾਰਾ ਕਰ ਦਿਓ ਜਾਂ ਲੰਗਰ ਲਾ ਦਿਓ। ਕਹਿੰਦੀ ਠੀਕ ਹੈ, ਕੱਲ੍ਹ ਮੈਂ ਲਾਵਾਂਗੀ, ਤੁਸੀਂ ਕਿਰਪਾ ਕਰੋ। ਗੁਰੂ ਜੀ ਕਹਿੰਦੇ ਹਾਂ ਅਸੀਂ ਇੱਥੇ ਹੀ ਹਾਂ। ਹੁਣ ਤੇ ਬੈਠੇ ਤੇ ਪੰਡਤ ਮਹਾਰਾਜ ਦੇ ਚਰਨਾਂ 'ਚ। ਇਹ ਕਹਿੰਦਾ ਇਹ ਬੀਬੀ ਨੂੰ ਪੁੱਛੋ।
ਇਹ ਅੱਗੇ ਤਾਂ ਅਸਾਂ ਦੇਖੀ ਨਹੀਂ ਹੈ ਕਿ ਰਾਜੇ ਦੀ ਲੜਕੀ ਹੈ ਜਾਂ ਕਿਸੇ ਰਾਜੇ ਦੀ ਰਾਣੀ ਹੈ, ਐਡਰੈਸ ਲਿਖੋ। ਐਡਰੈਸ ਲਿਖ ਕੇ ਫਿਰ ਆਪਾਂ ਇਹਦੇ ਘਰ ਜਾਵਾਂਗੇ, ਫਿਰ ਖੋਲਾਂਗੇ ਪੱਤਰੀ। ਆਯੂ ਰਾਹੂ ਹੈ, ਯੂੰ ਕੇਤੂ ਹੈ, ਯੂੰ ਤੁਹਾਡੇ ਤੇ ਸਾੜ ਸਤੀ ਆਉਣ ਵਾਲੀ ਹੈ, ਤਾਂ ਪੰਜ ਚਾਰ ਹੀਰੇ ਤੇ ਵੱਟ ਤੇ ਪਏ ਨੇ, ਸਮਝਾ ਦਾਂਗੇ ਚੰਗੀ ਤਰ੍ਹਾਂ, ਦੱਸ ਦਾਂਗੇ ਕੁਛ। ਉਹ ਇੱਕ ਭੱਜਾ ਗਿਆ, ਮਾਤਾ ਜੀ ਮਾਤਾ ਜੀ ਆਪਣਾ ਐਡਰੈਸ ਦੱਸੋ। ਕਹਿੰਦੀ ਪੰਡਤੋ ਮੈਂ ਗੰਗਾ ਹਾਂ, ਬੀਬੀ ਦਾ ਰੂਪ ਧਾਰ ਕੇ ਸਤਿਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਆਈ ਹਾਂ, ਲਿਖ ਲਓ ਐਡਰੈਸ ਮੇਰਾ। ਕਿਹੜੀਆਂ ਗੱਲਾਂ 'ਚ ਪਏ ਹੋ? ਰਾਹੂ ਕੇਤੂ ਬੈਲ ਹਮਾਰੇ, ਸਾੜ ਸਤੀ ਹੈ ਖੇਤੀ, ਪੱਤਰੀ ਹਮਾਰੀ ਖਰੀ ਸਿਆਣੀ, ਮਾਰ ਲਿਆਵੇ ਛੇਤੀ। ਉਹ ਚੁੱਪ ਹੀ ਕਰ ਗਿਆ। ਅਗਲੇ ਦਿਨ ਬੜਾ ਭੰਡਾਰਾ ਰਿਸ਼ੀ ਮੁਨੀ। ਗੁਰੂ ਜੀ ਇੱਥੋਂ ਹੁੰਦੇ ਹੋਏ ਕੋਟਦੁਆਰ ਇੱਕ ਸੰਤ ਜੀ ਰਹਿੰਦੇ ਹੁੰਦੇ ਸੀ। ਕਹਿੰਦੇ ਦੇਖੋ ਸੰਤ ਉਹਨੂੰ ਕਹਿੰਦੇ ਜਿਹਦਾ ਸਵਾਸ ਨਾਮ ਤੋਂ ਖਾਲੀ ਨਾ ਜਾਵੇ, ਠੀਕ ਹੈ। ਸੋ ਬੰਦਗੀ ਕਰੋ ਤਕੜੇ ਹੋ ਕੇ, ਜਦੋਂ ਇਸ ਪਾਸੇ ਤੁਸੀਂ ਲੱਗ ਹੀ ਗਏ ਅੱਗੇ ਵਧੋ। ਇਹਨੂੰ ਗੁਰੂ ਜੀ ਉਪਦੇਸ਼ ਦੇ ਕੇ ਆਏ, ਨਹੀਂ ਜੀ ਬਾਬਾ, ਇੱਥੇ ਇੱਕ ਸੇਠ ਦਾ ਮੁੰਡਾ, ਉਹ ਬੜਾ ਬਿਮਾਰ। ਜਦੋਂ ਰਸ ਕਸ ਖਾਈ ਜਾਂਦੇ, ਅੱਜ ਕੱਲ੍ਹ ਲੋਕੀ ਬੜੇ ਬਿਮਾਰ ਨੇ, ਕੋਈ ਪਰਹੇਜ਼ ਪਰੂਜ ਹੈ ਨਹੀਂ, ਸਾਰੇ ਸ਼ਹਿਰ ਦੀਆਂ ਰੇਹੜੀਆਂ ਚੱਟ ਲੈਂਦੇ ਨੇ, ਪਤਾ ਨਹੀਂ ਕੀ ਕੁਛ ਵਿੱਚ ਦੇਈ ਜਾਂਦੇ ਨੇ, ਮੁੜਕਾ ਜਿਹਾ ਵਿੱਚ ਪਈ ਜਾਂਦਾ ਸਾਰਾ ਕੁਛ, ਨਿਆਣੇ ਖਾਈ ਜਾਂਦੇ ਨੇ, ਘਰੋਂ ਪੈਸੇ ਲਈ ਜਾਂਦੇ ਸਕੂਲਾਂ ਵਾਲੇ, ਜੰਮਦੇ ਨੂੰ ਬਿਮਾਰੀ, ਨਿੱਕੇ ਨਿੱਕੇ ਬਿਮਾਰ ਹਸਪਤਾਲਾਂ 'ਚ ਤੁਰੇ ਨੇ। ਭਾਈ ਇਹਨਾਂ ਨੂੰ ਸਮਝਾਓ ਨਾ ਚੱਟੋ ਰੇਹੜੀਆਂ, ਘਰ ਬਣਾ ਦਿਓ ਇਹਨਾਂ ਨੂੰ ਪਕੌੜੇ, ਕਿਹੜੇ ਨਹੀਂ ਬਣਾਉਣਾ, ਬਣਾਉਣਾ ਕਿਹਨੂੰ ਨਹੀਂ ਆਉਂਦਾ। ਤੋ ਇਹੋ ਜਿਹਾ ਕੁਛ ਖਾ ਖੂ ਕੇ ਖਸਮ ਸਾਰ ਕੇ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ ਬਿਮਾਰੀਆਂ। ਗੁਰੂ ਜੀ ਨੇ ਚਰਨ ਪਾਉ ਦਿੱਤੀ, ਉਹ ਮੁੰਡਾ ਠੀਕ ਹੋ ਗਿਆ। ਗੁਰੂ ਜੀ ਕਹਿੰਦੇ ਦੇਖੋ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਉੱਥੋਂ ਗੁਰੂ ਨਾਨਕ ਜੀ ਚੱਲੇ ਤਾਂ ਕਾਂਸ਼ੀਪੁਰ ਹੈ ਯੂਪੀ ਵਿੱਚ, ਇੱਥੇ ਨਦੀ ਦੇ ਕੰਢੇ ਆਏ। ਇੱਥੇ ਇੱਕ ਇਮਲੀ ਦਾ ਦਰਖਤ ਹੁੰਦਾ ਬੜਾ ਵੱਡਾ, ਆ ਉੱਤਰਾਖੰਡ ਤੇ ਕੱਲ੍ਹ ਪਰਸੋਂ ਹੀ ਬਣਿਆ ਨਾ, ਇਹ ਪੁਰਾਣੀ ਗੱਲ ਹੈ। ਉਹ ਸਾਰੇ ਇਕੱਠੇ ਹੋਏ ਛੱਪਰੀਆਂ ਵਾਲੇ ਸੈਂਕੜੇ ਲੋਕ। ਮਹਾਰਾਜ ਅਸੀਂ ਉੱਡਦੀ ਉੱਡਦੀ ਗੱਲ ਸੁਣੀ ਸੀ ਵੀ ਤਲਵੰਡੀ ਵਿੱਚ ਰੱਬ ਪ੍ਰਗਟ ਹੋਇਆ, ਸਾਡੇ ਤਾਂ ਸੁੱਤੇ ਭਾਗ ਜਾਗ ਗਏ, ਨਦੀ ਸਾਡੇ ਘਰ ਰੋੜ ਕੇ ਲੈ ਜਾਂਦੀ। ਗੁਰੂ ਜੀ ਕਹਿੰਦੇ ਚਰਨ ਪਾਉ ਲਓ, ਸਾਰੇ ਗੁਰੂ ਨਾਨਕ ਦੇ ਸਿੱਖ ਬਣੇ, ਇਹ ਨਦੀ ਤੁਹਾਡਾ ਕੁਛ ਨਹੀਂ ਵਿਗਾੜੇਗੀ। ਸਵੇਰੇ ਇਸੇ ਨਦੀ ਦੇ ਨਹਾ ਲਿਆ ਕਰੋ ਟਾਈਮ ਨਾਲ, ਚੰਗਾ। ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ ਜਾਪ ਕਰੋ, ਸਭ ਠੀਕ ਹੋ ਜਾਏਗਾ। ਇੱਥੋਂ ਗੁਰੂ ਜੀ ਚੱਲੇ, ਕਾਲਾ ਟੁੰਗੀ ਹੁੰਦੇ ਹੋਏ ਹਲਦਵਾਨੀ, ਉਦੋਂ ਪੰਜ ਚਾਰ ਹੀ ਘਰ ਹੁੰਦੇ ਸੀ, ਹੁਣ ਤਾਂ ਬੜਾ ਲੰਮਾ ਹੋ ਗਿਆ ਸਭ। ਨੈਣੀਤਾਲ ਤਲੀਤਾਲ ਹੁੰਦੇ ਹੋਏ ਰੇਠਾ ਸਾਹਿਬ ਆਏ। ਇੱਥੇ ਸਿੱਧਾਂ ਦੀਆਂ ਗੁਫਾ ਸੀ। ਤਾਂ ਮਰਦਾਨਾ ਕਹਿੰਦਾ ਮਹਾਰਾਜ ਜਾਂ ਚੱਲੇ ਉਹ ਕਾਂਸ਼ੀਪੁਰ ਤੋਂ, ਤਾਂ ਤਿੰਨ ਦਿਨ ਹੋ ਗਏ ਭੋਜਨ ਨਹੀਂ ਛਕਿਆ। ਧੰਨ ਮਰਦਾਨਾ, ਤੀਜੇ ਦਿਨ ਕਿਤੇ ਬੇਨਤੀ ਕਰਦਾ, ਕਿਤੇ ਸੱਤੀ ਦਿਨੀ ਕਿਤੇ ਅੱਠੀ ਦਿਨੀ, ਮਹਾਰਾਜ ਜੀ ਲੰਗਰ ਛਕਣਾ, ਤਿੰਨ ਦਿਨ ਹੋ ਗਏ। ਗੁਰੂ ਜੀ ਕਹਿੰਦੇ ਲੰਗਰ ਤਾਂ ਠੀਕ ਹੀ ਆ, ਹੁਣ ਆ ਰੇਠੇ ਖਾ ਲਾ, ਰੇਠੇ ਛਕ ਲੈ, ਚੜ੍ਹ ਜਾ ਉੱਤੇ।
ਮਹਾਰਾਜ ਇਹ ਤਾਂ ਕੌੜੇ ਨੇ, ਕਹਿੰਦੇ ਮਿੱਠੇ ਨੇ। ਉਹ ਮਰਦਾਨਾ ਚੜ੍ਹ ਗਿਆ। ਜਿੱਧਰ ਗੁਰੂ ਬਾਬਾ ਜੀ ਦ੍ਰਿਸ਼ਟੀ ਕੀਤੀ ਉਹ ਮਿੱਠੇ, ਜਿੱਧਰ ਸਿੱਧ ਉੱਧਰ ਕੌੜੇ। ਉਹ ਸਿੱਧਾਂ ਨੇ ਦੇਖਿਆ ਤਾਂ ਰੇਠੇ ਖਾਂਦਾ ਮਿੱਠੇ। ਸਿੱਧ ਵੀ ਸ਼ਕਤੀਆਂ ਵਾਲੇ ਸੀ। ਉਹਨਾਂ ਬਸ ਸਰ ਕਰਕੇ ਸੱਪ ਛੱਡਿਆ, ਉਹ ਟਾਹਣੀਆਂ ਦੇ ਦੁਆਲੇ ਵਲੇਟਦਾ ਵਲੇਟਦਾ ਜਾ ਰਿਹਾ ਮਰਦਾਨੇ ਵੱਲ। ਮਹਾਰਾਜ ਜੀ ਆਹ ਸੱਪ ਛੱਡਿਆ ਸਿੱਧਾਂ ਨੇ। ਗੁਰੂ ਜੀ ਕਹਿੰਦੇ ਪੱਥਰ ਜਿਹਾ ਡਰੀਦਾ ਨਹੀਂ ਹੁੰਦਾ। ਉਹ ਟਾਹਣੀਆਂ ਦੇ ਨਾਲ ਵਲਿਆ, ਉੱਥੇ ਹੀ ਪੱਥਰ ਹੋ ਗਿਆ। ਗੁਰੂ ਜੀ ਜੋ ਕੁਝ ਕਹਿੰਦੇ ਉਸੇ ਵੇਲੇ ਹੋ ਜਾਂਦਾ। ਪੁਰਾਣੀ ਸੰਗਤ ਹੈ ਜਿਹੜੇ ਰੇਠਾ ਸਾਹਿਬ ਜਾਂਦੇ ਨੇ, ਦੇਖਿਆ ਨਾ ਰੇਠਾ ਸਾਹਿਬ ਦੇ ਉੱਤੇ ਉਹ ਪੱਥਰ ਵਲਿਆ ਹੁੰਦਾ ਸੱਪ ਜਿਹਾ। ਆਹ ਹੋ ਗਏ ਪੰਦਰਾਂ ਵੀਹ ਸਾਲ ਕਿਸੇ ਨੇ ਲਾਹ ਦਿੱਤਾ, ਉਹਦੇ ਟੋਟੇ ਕਰਕੇ ਸਿੱਧਾਂ ਦੀ ਗੁਫਾ ਕੋਲ ਰੱਖ ਦਿੱਤਾ। ਫਿਰ ਪੁੱਛਣ ਵੀ ਇੱਥੇ ਸੱਪ ਹੁੰਦਾ ਸੀ, ਕਹਿੰਦੇ ਆਹ ਪਿਆ। ਹੁਣ ਲੋਕੀ ਉੱਥੇ ਮੱਥੇ ਟੇਕਣ ਲੱਗ ਪਏ ਵੀ ਇਹਦੇ ਤੇ ਜਿਵੇਂ ਰੇਠੇ ਤੇ ਦ੍ਰਿਸ਼ਟੀ ਪਈ, ਸੱਪ ਤੇ ਵੀ ਪਈ ਹੈ ਭਾਈ, ਇਹ ਵੀ ਵੱਡੇ ਕਰਮਾਂ ਵਾਲਾ ਹੈ। ਉਹ ਕਿਸੇ ਨੇ ਨਿੱਘਾ ਨਿੱਘਾ ਕਰਕੇ ਨਦੀ 'ਚ ਹੀ ਰੋੜ ਦਿੱਤਾ। ਹੁਣ ਨਹੀਂ ਹੈ ਉਹ ਰੇਠਾ ਸਾਹਿਬ ਹੈ, ਪਰ ਉਹ ਸੱਪ ਨਹੀਂ ਹੈ। ਇੱਥੋਂ ਗੁਰੂ ਜੀ ਜਿੱਥੇ ਅੱਜ ਕੱਲ੍ਹ ਸ੍ਰੀ ਨਾਨਕ ਮਾਤਾ ਸਾਹਿਬ ਹੈ, ਪੂਰਨਮਾਸ਼ੀ ਵਾਲੇ ਦਿਨ, ਕੱਤੇ ਵਾਲੇ ਦਿਨ ਆਏ। ਇੱਥੇ ਤਿੰਨ ਦਰਖਤ ਹੁੰਦੇ ਸੀ। ਜਿੱਥੇ ਗੁਰਦੁਆਰਾ ਸਾਹਿਬ ਹੈ ਇੱਥੇ ਹਰਾ ਪਿੱਪਲ ਹੁੰਦਾ, ਜਿੱਥੇ ਪਿੱਪਲ ਸਾਹਿਬ ਹੈ ਇਹ ਸੁੱਕਾ ਹੁੰਦਾ, ਤੇ ਪੱਛਮ ਵੱਲ ਇੱਕ ਬੋਹੜ ਦਾ ਦਰਖਤ ਹੁੰਦਾ। ਹੁਣ ਗੁਰੂ ਜੀ ਆ ਕੇ ਬਿਰਾਜੇ, ਪਿੱਪਲ ਹਰਾ ਹੋ ਗਿਆ, ਲਗਰਾਂ ਨਿਕਲ ਆਈਆਂ। ਸਿੱਧਾਂ ਨਾਲ ਬੜੀ ਚਰਚਾ ਹੋਈ, ਉਹ ਹਾਰ ਗਏ। ਬੜੀਆਂ ਲੰਮੀਆਂ ਕਥਾ। ਇੱਥੋਂ ਫਿਰ ਗੁਰੂ ਜੀ ਹੁੰਦੇ ਹੋਏ ਜਿੱਥੇ ਅੱਜ ਕੱਲ੍ਹ ਨਾਨਕਪੁਰੀ ਟਾਂਡਾ ਹੈ, ਰੁਹੇਲਖੰਡ, ਇੱਥੇ ਆਏ। ਇੱਥੇ ਕੁਝ ਇਹੋ ਜਿਹੇ ਲੋਕ ਸੀ ਬੱਚਿਆਂ ਨੂੰ ਵੇਚ ਦਿੰਦੇ ਹੁੰਦੇ ਸੀ, ਉਹਨੂੰ ਸਿੱਧੇ ਰਾਹ ਪਾਇਆ। ਫਿਰ ਗੁਰੂ ਜੀ ਜਾਂਦੇ ਨਹੀਂ, ਕੁਛ ਨਗਰਾਂ 'ਚ ਹੁੰਦੇ ਹੋਏ ਪੂਰਨਪੁਰ, ਇੱਥੇ ਰਾਤ ਰੁਕੇ। ਇੱਥੇ ਇੱਕ ਲੜਕਾ ਸੀ, ਉਹ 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 ਇਹ ਸਾਖੀ ਤੇ ਪੰਜਾ ਸਾਹਿਬ ਤੋਂ ਅੱਗੇ ਸਾਖੀ ਦੋਵੇਂ ਮਿਲਦੀਆਂ ਜੁਲਦੀਆਂ ਨੇ, ਹੋਲਾ ਵਾਲੀਆਂ। ਇੱਥੋਂ ਫਿਰ ਗੁਰੂ ਜੀ ਅੱਗੇ ਆਏ ਜਿੱਥੇ ਗੋਲਾ ਹੈ, ਉਹ ਖਟਾਰ ਤੋਂ ਅੱਗੇ, ਇੱਥੇ ਬੜੇ ਪੰਡਤ ਲੋਕ ਰਹਿੰਦੇ ਹੁੰਦੇ ਸੀ ਮੰਦਿਰ ਵਿੱਚ। ਗੁਰੂ ਜੀ ਨੇ ਇਹਨਾਂ ਨੂੰ ਵੀ ਚਰਨ ਪਾਲ ਦਿੱਤੀ, ਇਹਨਾਂ ਤੇ ਵੀ ਬਖਸ਼ਿਸ਼ ਕੀਤੀ। ਦੇਖੋ ਕਲਯੁਗ ਦਾ ਸਮਾਂ ਕਲਾ ਕਲੇਸ਼ ਦਾ, ਬੰਦਗੀ ਕਰੋ, ਸਿਮਰਨ ਕਰੋ, ਨਾ ਆਪ ਭਰਮਾਂ 'ਚ ਪਾਓ ਤੇ ਨਾ ਕਿਸੇ ਨੂੰ ਪਾਓ, ਠੀਕ ਹੈ। ਉੱਥੋਂ ਗੁਰੂ ਜੀ ਖੀਰੀ ਪਿੰਡ ਥੋੜ੍ਹੇ ਜਿਹੇ ਘਰ ਹੁੰਦੇ ਸੀ, ਉਹਦਾ ਨਾਂ ਸੀ ਖੀਰੀ। ਹੁਣ ਤਾਂ ਬੜਾ ਵੱਡਾ ਜ਼ਿਲ੍ਹਾ ਬਣ ਗਿਆ, ਲਖੀਮਪੁਰ ਖੀਰੀ ਬਣ ਗਿਆ। ਉੱਥੋਂ ਹੁੰਦੇ ਕੋੜੀ ਵਾਲਾ ਹੁੰਦੇ ਹੋਏ ਨੇਪਾਲ ਚਲੇ ਗਏ। ਨੇਪਾਲ ਦਾ ਰਾਜਾ ਸਾਰੇ ਪਰਿਵਾਰ ਸਮੇਤ ਗੁਰੂ ਜੀ ਨੂੰ ਆ ਕੇ ਮੱਥਾ ਟੇਕਿਆ, ਸੱਚੇ ਪਾਤਸ਼ਾਹ ਸਾਡੇ ਅੰਸਾ ਨਹੀਂ ਹੈ। ਗੁਰੂ ਜੀ ਕਹਿੰਦੇ ਗੁਰ ਕੀ ਸਿੱਖੀ ਧਾਰਨ ਕਰੋ, ਤੁਹਾਡੇ ਵੀ ਅੰਸਾ ਚੱਲ ਜਾਏਗੀ। ਦੇਖੋ ਨਾ ਬਾਬਾ ਉਹ ਜਿਹੜਾ ਸੀਗੇ ਕਾਲੀ ਰਾਏ, ਗੁਰੂ ਨਾਨਕ ਜੀ ਦੀ ਅੰਸਾ ਵਿੱਚ ਉਹ ਕਲਾਧਾਰੀ ਬਾਬਾ, ਉਹ ਜੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਸਾਡੇ ਬੇਟਾ ਤਾਂ ਹੈ, ਅਜੀਤ ਉਹਦਾ ਨਾਂ ਹੈ। ਪਰ ਅੱਗੇ ਪੋਤਰਾ ਨਹੀਂ ਅੰਸਾ ਖਲੋ ਗਈ। ਗੁਰੂ ਜੀ ਕਹਿੰਦੇ ਬਾਬਾ ਜੀ, ਬਾਬਾ ਜੀ ਗੱਲ ਸੁਣੋ, ਬੇਦੀਆਂ, ਸੋਢੀਆਂ, ਪੱਲਿਆਂ, ਤਰੇਣਾ, ਜੋ ਗੁਰੂਆਂ ਦੀ ਅੰਸਾ, ਸਭ ਨੇ ਅੰਮ੍ਰਿਤ ਛਕ ਲਿਆ, ਤੁਸੀਂ ਕਿਉਂ ਨਹੀਂ ਛਕਦੇ? ਇਸ ਕਰਕੇ ਕਿ ਅਸੀਂ ਗੁਰੂ ਨਾਨਕ ਜੀ ਦੀ ਅੰਸਾ ਵਿੱਚ ਹਾਂ, ਦਸਵੇਂ ਥਾਂ ਤੇ ਤੁਸੀਂ ਅੰਮ੍ਰਿਤ ਛਕੋ, ਇਹ ਵੀ ਗੁਰੂ ਨਾਨਕ ਦਾ ਹੀ ਹੁਕਮ ਹੈ, ਤੁਹਾਡੀ ਵੀ ਅੰਸਾ ਚੱਲ ਜਾਏਗੀ। ਤਾਂ ਬਾਬਾ ਕਰਾਧਾਰੀ ਸਾਰੇ ਪਰਿਵਾਰ ਨੇ। ਫਿਰ ਉਹਨਾਂ ਦੇ ਪੋਤਰਾ ਹੋਇਆ ਬਾਬਾ ਸਾਹਿਬ ਸਿੰਘ ਜੀ ਬੇਦੀ ਉਹਨਾਂ ਵਾਲੇ, ਜਿਨ੍ਹਾਂ ਲੱਕੜ ਦੀਆਂ ਤੋਪਾਂ ਚਲਾਈਆਂ। ਤਾਂ ਗੁਰੂ ਜੀ ਕਹਿੰਦੇ ਰਾਜੇ ਨੂੰ, ਨੇਪਾਲ ਦੇ ਨੂੰ, ਗੁਰੂ ਕੀ ਸਿੱਖੀ ਧਾਰਨ ਕਰੋ। ਉਹ ਸਾਰਿਆਂ ਚਰਨ ਪਾਉਣ ਲਈ ਤੁਹਾਡੇ ਵੀ ਅੰਸਾ ਚੱਲ ਜਾਏਗੀ। ਉਹਨਾਂ ਦੇ ਵੀ ਸਾਲ ਬਾਅਦ ਕਾਕਾ ਆ ਗਿਆ। ਫਿਰ ਗੁਰੂ ਜੀ ਆਏ ਨਖਲਊ। ਇੱਥੇ ਉਦੋਂ ਨਖਲਊ ਛੋਟਾ ਹੀ ਹੁੰਦਾ ਸੀ, ਬਹੁਤ ਵੱਡਾ ਹੋ ਗਿਆ। ਸਾਰੇ ਲੋਕ ਇਕੱਠੇ। ਗੁਰੂ ਜੀ ਨੇ ਸਤ ਧਰਮ ਦਾ ਉਪਦੇਸ਼ ਦਿੱਤਾ, ਕਹਿੰਦੇ ਦੇਖੋ ਜ਼ਿੰਦਗੀਆਂ ਬਰਬਾਦ ਨਾ ਕਰੋ, ਜਿਸ ਵਾਸਤੇ ਦੁਨੀਆ ਤੇ ਆਏ ਹੋ ਉਹ ਕੰਮ ਕਰੋ। ਸਵੇਰੇ ਉੱਠੋ, ਇਸ਼ਨਾਨ ਕਰੋ, ਰੱਬ ਦੀ ਕਰੋ ਬੰਦਗੀ। ਇੱਥੋਂ ਫਿਰ ਗੁਰੂ ਜੀ ਚੱਲੇ ਅਯੁੱਧਿਆ ਨੂੰ। ਰਸਤੇ 'ਚ ਇੱਕ ਅਲਮਸਤ ਜੀ ਤੇ ਇੱਕ ਉਹਨਾਂ ਦਾ ਸੇਵਕ ਰਹਿ ਰਿਹਾ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਕਰੋ, ਤੁਸੀਂ ਨਾਨਕ ਮਾਤਾ ਸਾਹਿਬ ਚਲੇ ਜਾਓ। ਸਿੱਧ ਉੱਥੋਂ ਚਲੇ ਗਏ। ਜਿਹੜਾ ਸੇਵਕ ਸੀ ਉਹ ਕਹਿੰਦਾ ਮਹਾਰਾਜ ਮੈਂ, ਗੁਰੂ ਜੀ ਕਹਿੰਦੇ ਤੁਸੀਂ ਅਸਾਮ ਵਿੱਚ ਚਲੇ ਜਾਓ। ਉੱਥੇ ਮਹਾਰਾਜ ਮੈਂ ਦਰਸ਼ਨ ਕਰਨੇ ਸੀ। ਕਦੋਂ? ਹਾਂ, ਕਹਿੰਦੇ ਤੈਨੂੰ ਦਰਸ਼ਨ ਦਿਆਂਗੇ ਭਾਈ, ਬਚਨ ਹੋਇਆ ਦਰਸ਼ਨ ਦਿਆਂਗੇ, ਤੇਰੇ ਕੋਲ ਆਵਾਂਗੇ। ਮਹਾਰਾਜ ਕੋਈ ਥਿੱਤ ਵਾਰ ਸਮਾਂ ਆਪ ਜੀ ਕਦੋਂ ਦਰਸ਼ਨ ਦੋਗੇ? ਗੁਰੂ ਜੀ ਕਹਿੰਦੇ ਨੌਵੇਂ ਜਾਮੇ ਵਿੱਚ ਸਾਡਾ ਨਾਂ ਉਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਹੋਏਗਾ, ਤੈਨੂੰ ਦੱਸ ਵੀ ਦਿਆਂਗੇ, ਚੇਤਾ ਵੀ ਕਰਾ ਦਾਂਗੇ। ਅੱਛਾ, ਤਦ ਹੀ ਨੌਵੇਂ ਮਹਾਰਾਜ ਨੇ ਚੇਤਾ ਕਰਾਇਆ ਸੀ ਨਾ, ਤੈਨੂੰ ਕਿਹਾ ਸੀ ਨਾ ਪਹਿਲੇ ਜਾਮੇ ਵਿੱਚ ਜਦੋਂ ਅਲਮਸਤ ਨੂੰ ਨਾਨਕ ਮਾਤਾ ਸਾਹਿਬ ਘੱਲਿਆ ਵੀ ਯਾਦ ਵੀ ਕਰਾ ਦਾਂਗੇ, ਆ ਗਿਆ ਚੇਤਾ। ਕਿਹਾ ਸੀ ਨਾ ਗੁਰੂ ਤੇਗ ਬਹਾਦਰ ਜੀ ਦੇ ਰੂਪ ਵਿੱਚ ਦਰਸ਼ਨ ਦਿਆਂਗੇ। ਗੁਰੂ ਤੇਗ ਬਹਾਦਰ ਜੀ ਦਾ ਨਾਂ ਸਭ ਤੋਂ ਪਹਿਲਾਂ ਗੁਰੂ ਨਾਨਕ ਜੀ ਨੇ ਰੱਖਿਆ। ਐ ਸਮਝੋ ਵੀ ਨੌਵੇਂ ਮਹਾਰਾਜ ਦਾ ਨਾਂ ਗੁਰੂ ਨਾਨਕ ਜੀ ਨੇ ਰੱਖ ਦਿੱਤਾ, ਸ੍ਰੀ ਗੁਰੂ ਤੇਗ ਬਹਾਦਰ ਜੀ। ਇਉਂ ਛੇਵੇਂ ਮਹਾਰਾਜ ਨੇ ਵੀ ਇਹੀ ਰੱਖਿਆ ਸੀ, ਸ੍ਰੀ ਤੇਗ ਬਹਾਦਰ। ਫਿਰ ਸਮਾਂ ਆਇਆ ਗੁਰੂ ਤੇਗ ਬਹਾਦਰ ਮਹਾਰਾਜ। ਉਹ ਹੁੰਦੇ ਨੇ ਥੋੜੇ ਗਿਆਨ ਕੋਟੇ ਜੇ, ਪਹਿਲਾਂ ਅੱਧਾ ਨਾਂ ਸੀ, ਫਿਰ ਪੌਣਾ ਨਾਂ ਸੀ, ਫਿਰ ਯੁੱਧ ਲੜੇ, ਫਿਰ ਪੂਰਾ ਨਾਂ ਰੱਖਤਾ, ਤਿਆਗ ਮਲ ਤੋਂ ਤੇਗ ਬਹਾਦਰ ਰੱਖਤਾ। ਸੋ ਗੁਰੂ ਨਾਨਕ ਜੀ ਨੇ ਰੱਖ ਦਿੱਤਾ ਸੀ ਯੂਪੀ ਵਿੱਚ ਵੀ ਉਸ ਵੇਲੇ ਸਾਡਾ ਨਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਹੋਏਗਾ। ਕਹਿੰਦੇ ਤੈਨੂੰ ਚੇਤਾ ਵੀ ਕਰਾ ਦਾਂਗੇ। ਉੱਥੋਂ ਫਿਰ ਗੁਰੂ ਜੀ ਅਯੁੱਧਿਆ ਆਏ। ਇੱਥੇ ਅਯੁੱਧਿਆ ਦੇ ਸੈਂਕੜੇ ਪੰਡਤ ਇਕੱਠੇ ਹੋ ਗਏ। ਕਹਿੰਦੇ ਜਿਹੜੇ ਤਲਵੰਡੀ ਵਿੱਚ ਗੁਰੂ ਨਾਨਕ ਜੀ ਪ੍ਰਗਟ ਹੋਏ ਸੀ ਆਏ ਨੇ, ਚਲੋ ਕੋਈ ਬਚਨ ਬਿਲਾਸ ਛੇੜੀਏ। ਇਹਨਾਂ ਦਾ ਮੁਖੀ ਸੀ ਨਰਾਇਣ ਦਾਸ, ਉਹ ਬਹੁਤ ਹੀ ਵਿਦਵਾਨ ਸੀ। ਮੱਥਾ ਟੇਕ ਕੇ ਬੈਠਿਆ।
ਗੁਰੂ ਜੀ ਨੇ ਸੁੱਖ ਸਾਂਦ ਨਗਰੀ ਦੀ ਪੁੱਛੀ, ਉਹ ਕਹਿੰਦਾ ਸੱਚੇ ਪਾਤਸ਼ਾਹ ਇਹ ਨਗਰੀ ਬੜੀ ਚੰਗੀ ਹੈ ਅਯੁੱਧਿਆ, ਕਿਉਂਕਿ ਸਤਯੁਗ ਵਿੱਚ ਰਾਜਾ ਹਰੀਚੰਦ ਹੋਇਆ ਜੀ, ਤਾਂ ਇਸ ਨਗਰੀ ਨੂੰ ਨਗਰੀ ਨੂੰ ਸਵਰਗ ਚ ਲੈ ਗਿਆ। ਗੁਰੂ ਜੀ ਕਹਿੰਦੇ ਅੱਛਾ। ਫਿਰ ਤ੍ਰੇਤੇ ਵਿੱਚ ਸ਼੍ਰੀ ਰਾਮਚੰਦਰ ਜੀ ਹੋਏ, ਜਿਨ੍ਹਾਂ ਦੀ ਉਮਰ ਗਿਆਰਾਂ ਹਜ਼ਾਰ ਪੰਜ ਸੌ ਸਾਲ ਹੋਈ, ਤਾਂ ਉਹ ਵਿਸ਼ਨੂੰ ਦਾ ਅਵਤਾਰ ਸਨ ਜੀ ਸੱਚੇ ਪਾਤਸ਼ਾਹ। ਤੋ ਇਸ ਨਗਰੀ ਨੂੰ ਉਹ ਬਕੁੰਠ ਵਿੱਚ ਲੈ ਗਿਆ। ਗੁਰੂ ਜੀ ਕਹਿੰਦੇ ਪੰਡਤ ਜੀ, ਨਾਰਾਇਣ ਦਾਸ ਜੀ, ਇਹ ਤੇ ਇੱਥੇ ਹੀ ਪਈ ਵਸਦੀ ਹੈ। ਮਹਾਰਾਜ ਇਹ ਮਕਾਨ, ਧਰਤੀ, ਦਰਖਤ, ਨਦੀ ਸਰਜੂ, ਇਹ ਤੇ ਇਸੇ ਤਰ੍ਹਾਂ ਹੀ ਰਹਿਣੀ, ਉਹ ਰੂਹਾਂ ਚਲੀਆਂ ਗਈਆਂ। ਗੁਰੂ ਜੀ ਕਹਿੰਦੇ ਪੰਡਤ ਜੀ ਰੂਹਾਂ ਸਾਰੇ ਸੰਸਾਰ ਦੀਆਂ ਬਕੁੰਠਾਂ ਨੂੰ ਜਾ ਸਕਦੀਆਂ, ਸਾਰੇ ਸੰਸਾਰ ਦੀਆਂ। ਪੰਡਤ ਦਾ ਮੂੰਹ ਅੱਡਿਆ ਹੀ ਰਹਿ ਗਿਆ, ਜਿਵੇਂ ਨਿਆਣੇ ਨਹੀਂ ਗੱਲ ਕਰਦੇ ਬਾਰ-ਬਾਰ ਇੱਕੋ ਨੂੰ, ਸਾਰੇ ਸੰਸਾਰ ਦੀਆਂ ਮਹਾਰਾਜ, ਸਾਰੇ ਸੰਸਾਰ ਦੀਆਂ ਸੱਚੇ ਪਾਤਸ਼ਾਹ, ਸਾਰੇ ਸੰਸਾਰ ਦੀਆਂ, ਕੀ ਇੰਨੇ ਰਾਮਚੰਦਰ ਹੋ ਜਾਣਗੇ, ਇੰਨੇ ਰਾਮ ਜੀ ਹੋ ਜਾਣਗੇ ਸਾਰੇ ਸੰਸਾਰ ਦੀਆਂ? ਗੁਰੂ ਜੀ ਕਹਿੰਦੇ ਰਾਮ ਜੀ ਇੰਨੇ ਨਹੀਂ ਹੋ ਜਾਣਗੇ, ਨਾਮ ਜਪ ਕੇ ਵਾਹਿਗੁਰੂ ਦਾ ਸਿਮਰਨ ਕਰਕੇ ਪੰਡਤ ਜੀ। ਹੁਣ ਸਾਰੇ ਅਯੁੱਧਿਆ ਵਾਸੀਆਂ ਨੇ ਚਰਨ ਪਾਉਣ ਲਈ ਸਿੱਖ ਹੋਏ ਗੁਰੂ ਨਾਨਕ ਜੀ ਦੇ। ਫਿਰ ਮਹਾਰਾਜ ਜੀ ਨਿਜ਼ਾਮਾਬਾਦ ਆਏ, ਇਹ ਨਦੀ ਦੇ ਕੰਢੇ ਤੇ ਹੈ ਗੁਰਦੁਆਰਾ ਨਿਜ਼ਾਮਾਬਾਦ। ਉੱਥੋਂ ਕਿਲੋਮੀਟਰ ਦੂਰ ਇੱਕ ਸਿੱਖ ਦਾ ਘਰ ਆ, ਉੱਥੇ ਨੇੜੇ ਤੇੜੇ ਸਿੱਖ ਹੀ ਹੈ ਨਹੀਂ, ਉੱਥੋਂ ਦੇ ਭਈਏ, ਯੂਪੀ ਵਿੱਚ ਹੀ ਹੈ ਭਈਏ ਨੇ, ਸਿੱਖ ਨਹੀਂ। ਮੈਂ ਦੇਖਿਆ ਉੱਥੇ ਉਹ ਪਲਸਤਰ ਵੀ ਟੱਠਾ, ਪਿੱਪਲ ਵਿੱਚੋਂ ਉੱਗੇ, ਇਤਿਹਾਸੀ ਗੁਰਦੁਆਰਾ, ਉੱਥੇ ਬੰਦਾ ਵੀ ਕੋਈ ਨਾ, ਕੋਈ ਗਾ ਕਹਾਣੀ ਨਹੀਂ। ਫਿਰ ਇੱਕ ਪ੍ਰੇਮੀ ਮਿਲਿਆ, ਮੈਂ ਕਿਹਾ ਦੇਖੋ ਸਾਡਾ ਤਾਂ ਟਾਈਮ ਨਹੀਂ, ਅੰਮ੍ਰਿਤ ਛਕਾਉਣ ਤੇ ਲੱਗੇ ਹਾਂ, ਅੱਸੀ ਹਜ਼ਾਰ ਉਹਨੂੰ ਦਿੱਤਾ, ਜਾ ਪਲਸਤਰ ਕਰਾ ਕੇ ਆ। ਫਿਰ ਉਹਨੇ ਬਹੁਤ ਸੋਹਣਾ ਪਲਸਤਰ ਕਰਾ ਕੇ ਆਇਆ, ਰੇਤਾ ਰੂਤਾ ਲੈ ਕੇ। ਇੱਥੇ ਦੋ ਭਰਾ ਰਹਿੰਦੇ ਸੀ, ਕਾਲੀਨਾਥ ਉਹਦਾ ਨਾਮ, ਉਹ ਮਰ ਗਿਆ। ਅਜੇ ਉੱਦਣ ਹੀ ਮਰਿਆ ਸੀ ਜਿਸ ਦਿਨ ਗੁਰੂ ਜੀ ਸ਼ਾਮ ਨੂੰ ਗਏ। ਉਹਨੂੰ ਸੋਚਿਆ ਚਲੋ ਕੱਲ੍ਹ ਸੰਸਕਾਰ ਕਰਾਂਗੇ। ਉਹ ਬੀਬੀ ਰੋਈ ਜਾਂਦੀ। ਗੁਰੂ ਜੀ ਕਹਿੰਦੇ ਉੱਠ ਭਾਈ, ਉਹ ਜਿੰਦਾ ਹੋ ਗਿਆ। ਤਦ ਹੀ ਬਾਣੀ ਵਿੱਚ ਦੱਸਿਆ ਹੈ, ਮੋਇਆ ਹੋਇਆਂ ਚ ਸਵਾਸ ਪਾਤੇ ਸਤਿਗੁਰ ਨੇ, ਵਿਛੜੇ ਮਿਲਾਏ ਆਣ ਕੇ। ਮੋਇਆ ਹੋਇਆਂ ਚ ਸਵਾਸ ਪਾਤੇ ਸਤਿਗੁਰ ਨੇ, ਵਿਛੜੇ ਮਿਲਾਏ ਆਣ ਕੇ।
ਮੋਇਆ ਹੋਇਆਂ ਚ ਸਵਾਸ ਪਾਤੇ ਸਤਿਗੁਰ ਨੇ, ਵਿਛੜੇ ਮਿਲਾਏ ਆਣ ਕੇ। ਮੋਇਆ ਹੋਇਆਂ ਚ ਸਵਾਸ ਪਾਤੇ ਸਤਿਗੁਰ ਨੇ, ਵਿਛੜੇ ਮਿਲਾਏ ਆਣ ਕੇ।
ਮਿਰਤਕ ਕੋ ਪਾਇਓ ਤਨ ਸਾਸਾ ਬਿਛਰਤ ਆਨ ਮਿਲਾਇਆ। ਹੁਣ ਗੁਰੂ ਜੀ ਅੱਗੇ ਜਾ ਰਹੇ ਨੇ ਬਨਾਰਸ ਵੱਲ। ਮਰਦਾਨਾ ਕਹਿੰਦਾ, ਮਹਾਰਾਜ ਸੁਣਿਆ ਬਨਾਰਸ ਵਿੱਚ ਬੜੇ ਵੱਡੇ ਭਗਤ ਕਬੀਰ ਜੀ ਰਹਿੰਦੇ, ਰਵਿਦਾਸ ਜੀ ਰਹਿੰਦੇ, ਉਹ ਮਿਲਣਗੇ ਕਿ ਨਾ? ਗੁਰੂ ਜੀ ਕਹਿੰਦੇ, ਭਾਈ ਮਰਦਾਨਾ ਕਰਤਾਰ ਆਪੇ ਹੀ ਮਿਲਾ ਦੇਗਾ। ਅਜੇ ਥੋੜ੍ਹਾ ਜਿਹਾ ਅੱਗੇ ਗਏ, ਇੱਕ ਛੋਟੀ ਜਿਹੀ ਨਦੀ ਨਹੀਂ ਸੀ, ਜਿਵੇਂ ਛੋਟੇ ਜਿਹੇ ਹੁੰਦੇ ਖਰਲੇ ਜਿਹੇ, ਉਹਦੇ ਵਿੱਚ ਲੋਕਾਂ ਨੇ ਲੱਕੜਾਂ ਪਾ ਕੇ ਉੱਤੇ ਮਿੱਟੀ ਕਾਨੇ ਪਾ ਕੇ ਪੁਲੀ ਬਣਾਈ ਹੋਈ ਸੀ ਕਿ ਮਾੜਾ ਮੋਟਾ ਬੈਲ ਗੱਡੀ ਲੰਘ ਜਾਂਦਾ, ਇਹੀ ਹੁੰਦੇ ਸੀ ਉਦੋਂ, ਜਾਂ ਕੋਈ ਪੈਦਲ ਲੰਘ ਜਾਂਦਾ। ਇੰਨਾ ਕੁ ਸੀ। ਜਦੋਂ ਗੁਰੂ ਜੀ ਉਸ ਪੁਲੀ ਤੇ ਗਏ, ਕਬੀਰ ਜੀ ਨੇ ਆ ਮੱਥਾ ਟੇਕਿਆ, ਕਹਿੰਦਾ ਵਾਹ ਜੀ, ਜਿਸ ਨਰਾਇਣ ਦਾ ਨਾਂ ਸੁਣਿਆ ਸੀ ਅੱਜ ਪ੍ਰਤੱਖ ਦਰਸ਼ਨ ਕੀਤੇ। ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਨਾਰਸ ਦੇ ਲੋਕ ਤਾਂ ਸੁਧਰ ਗਏ ਨੇ, ਪੰਜ ਸੱਤ ਇਹੋ ਜਿਹੇ ਨੇ ਸੁਣਦੇ ਹੀ ਨਹੀਂ, ਮੰਨਦੇ ਹੀ ਨਹੀਂ, ਇੰਨੇ ਪੜ੍ਹ ਪੜ੍ਹ ਕੇ ਗਰਕਿਆ ਪਿਆ ਇਹਨਾਂ ਦਾ ਕੰਮ। ਗੁਰੂ ਜੀ ਕਹਿੰਦੇ, ਭਾਈ ਸਭ ਠੀਕ ਹੋ ਜਾਣਗੇ, ਕੋਈ ਗੱਲ ਨਹੀਂ। ਹੁਣ ਅੱਗੇ ਆਏ ਗੁਰੂ ਜੀ ਬਨਾਰਸ, ਰਵਿਦਾਸ ਜੀ ਇਹਨਾਂ ਨਾਲੋਂ ਦੋ ਸਾਲ ਛੋਟੇ ਸਨ। ਸਭ ਨੇ ਆ ਕੇ ਨਮਸਕਾਰ ਕੀਤੀ, ਸੰਗਤਾਂ ਨੂੰ ਭੇਜਿਆ, ਜਿਹਦਾ ਨਾਮ ਜਪਦੇ ਹੋ ਉਹ ਗੁਰੂ ਨਾਨਕ ਨਾਮ ਰਖਾ ਕੇ ਆਇਆ। ਹਜ਼ਾਰਾਂ ਸੰਗਤਾਂ ਨੂੰ ਗੁਰੂ ਜੀ ਨੇ ਚਰਨ ਪੌਲ ਦਿੱਤੀ। ਇੱਕ ਪੰਡਤ ਆ ਗਿਆ, ਇਹ ਬਹੁਤਾ ਹੀ ਹੈ ਜੀ, ਗੋਪਾਲ ਦੱਤ। ਉਹ ਕਹਿੰਦਾ, ਭਾਈ ਬਾਲੇ ਨੂੰ ਇਹ ਗੁਰੂ ਨਾਨਕ ਜੀ ਹਨ? ਹਾਂ, ਕਹਿੰਦੇ ਪੰਡਤ ਜੀ, ਇਹ ਕਿੰਨਾ ਪੜ੍ਹੇ ਹੋਏ ਹਨ? ਮੈਂ ਤੇ ਵੇਦ ਵੀ ਪੜ੍ਹਿਆ, ਸ਼ਾਸਤਰ ਵੀ ਪੜ੍ਹਿਆ, ਔਰ ਮੈਂ ਗੀਤਾ ਵੀ ਮੈਂ ਪੜ੍ਹਿਆ, ਜਿੱਥੋਂ ਮਰਜ਼ੀ ਪੁੱਛ ਲਓ, ਇਹ ਪੜ੍ਹੇ ਹੋਏ ਹਨ। ਗੁਰੂ ਜੀ ਕਹਿੰਦੇ, ਭਾਈ ਤੂੰ ਕੀ ਲੈਣਾ ਇਹਨਾਂ ਗੱਲਾਂ ਤੋਂ, ਛੱਡ ਪਰਾਂ। ਨਹੀਂ, ਅੱਛਾ ਦੱਸੋ, ਜਦੋਂ ਚਾਰ ਵੇਦ ਨੇ ਤਾਂ ਵਿਆਸ ਜੀ ਨੇ ਫਿਰ ਗਾਂਹ ਕਿਉਂ ਲਿਖ ਦਿੱਤੇ? ਮਤਲਬ ਕੋਈ ਗੱਲ ਛਿੜੇ ਤੇ ਮੈਂ ਚਲਾਵਾਂ। ਗੁਰੂ ਜੀ ਕਹਿੰਦੇ, ਪੰਡਤ ਜੀ ਐਂ ਕਰੋ, ਉਹ ਦੇਖ ਬਾਗ ਵਿੱਚ ਕੁੱਤਾ ਕਾਲੇ ਰੰਗ ਦਾ ਹੈਗਾ। ਹਾਂ, ਕਹਿੰਦੇ ਉਹ ਤੇ ਪੁੱਛ ਲੈ। ਉਹ ਬੜੀ ਛੇਤੀ ਛੇਤੀ ਗਿਆ ਵੀ ਕੁੱਤੇ ਨੇ ਕਿਹੜਾ ਜਵਾਬ ਦੇਣਾ, ਮੈਂ ਕਹਾਂਗਾ ਵੀ ਤੁਸੀਂ ਤਾਂ ਝੂਠ ਬੋਲਿਆ, ਉਹਨੇ ਤਾਂ ਜਵਾਬ ਦਿੱਤਾ ਹੀ ਨਹੀਂ। ਜਿਉਂ ਜਿਉਂ ਨੇੜੇ ਜਾਏ ਉਹ ਵੀ ਵਾਹਵਾ ਆਕੜਦਾ, ਨੇੜੇ ਗਿਆ ਤਾਂ ਕੁੱਤਾ ਮਰੀ ਗਿਆ, ਵਿੱਚੋਂ ਰੂਹ ਨਿਕਲ ਆਈ। ਬੇਟਾ ਕਿਹੜੀਆਂ ਗੱਲਾਂ 'ਚ ਪਿਆ? ਗੋਪਾਲ ਦੱਤ, ਮੈਂ ਸ਼ਿਵਰਾਮ ਦੱਤ, ਤੇਰਾ ਦਾਦਾ, ਮੇਰੀਆਂ ਖਰੀਦੀਆਂ ਕਿਤਾਬਾਂ ਪੜ੍ਹ ਪੜ੍ਹ ਕੇ ਪਾਗਲ ਹੋਇਆ ਪਿਆ, ਲੋਕਾਂ ਨੂੰ ਜਿੱਤਦਾ ਫਿਰਦਾ। ਇਹ ਰੱਬ ਦਾ ਅਵਤਾਰ ਹਨ ਗੁਰੂ ਨਾਨਕ ਜੀ, ਬੇਨਤੀ ਕਰ ਕਿਤੇ ਮੇਰੀ ਵੀ ਗਤੀ ਹੋ ਜਾਏ। ਇਹ ਕਹਿੰਦਾ, ਦਾਦਾ ਜੀ ਤੁਸੀਂ ਕੁੱਤਾ ਕਿਵੇਂ ਬਣ ਗਏ? ਕਹਿੰਦਾ, ਕਾਕਾ ਕੀ ਦੱਸਾਂ, ਕਿਉਂ? ਰੂਹ ਵਿੱਚ ਕੁਛ ਗੱਲਾਂ ਨੇ, ਰੋਸ਼ਨੀ ਵੀ ਹੈ, ਆਵਾਜ਼ ਵੀ ਹੈ, ਇਹ ਰੂਹ ਵਿੱਚ ਆਮ ਗੱਲਾਂ ਹੁੰਦੀਆਂ, ਇਹਦੇ ਕਈ ਪ੍ਰਮਾਣ ਨੇ ਫਿਰ ਸਹੀ। ਤਾਂ ਉਹ ਕਹਿ ਰਹੀ ਹੈ ਰੂਹ, ਦੇਖ ਇੱਥੇ ਇੱਕ ਥੋੜ੍ਹੇ ਸਾਲ ਹੋ ਗਏ, ਦਸ ਸਾਲ ਦਾ ਇੱਕ ਬੱਚਾ ਆਇਆ, ਦੋ ਉਹਦੇ ਕੋਲ ਕਿਤਾਬਾਂ, ਉਹ ਥੋੜ੍ਹੀ ਥੋੜ੍ਹੀ ਕਥਾ ਵੀ ਸ਼ਾਮ ਨੂੰ ਕਰੇ, ਭਜਨ ਕਰਦਾ ਰਹੇ, ਕਰ ਬੈਠਾ ਰਹੇ। ਮੈਂ ਆ ਗਿਆ, ਮੈਂ ਕਿਹਾ ਮੇਰੇ ਨਾਲ ਕਰੋ ਚਰਚਾ। ਉੱਠ ਕੇ ਚਲਾ ਗਿਆ। ਮੈਂ ਤੇਰੀਆਂ ਦੋ ਕਿਤਾਬਾਂ ਹੁਣੇ ਹੀ ਖੋਹ ਲੈਣੀਆਂ। ਉਹਨਾਂ ਕੁਛ ਨਹੀਂ ਕਿਹਾ, ਉੱਠ ਕੇ ਚਲੇ ਗਏ। ਦੋ ਕੁ ਮੀਲ ਗਿਆ, ਮੈਂ ਫਿਰ ਪਿੱਛੇ ਗਿਆ, ਕਾਕਾ ਗੱਲ ਸੁਣ, ਮੈਂ ਭਗਤ ਬਣਿਆ ਫਿਰਦਾ, ਮੈਨੂੰ ਨਹੀਂ ਸੀ ਪਤਾ ਉਹਦੀ ਕਿੰਨੀ ਕੁ ਬੰਦਗੀ ਹੈ। ਇਉਂ ਤਿੰਨ ਚਾਰ ਵਾਰੀ ਹੋਇਆ, ਮੈਂ ਪਿੱਛੇ, ਉਹ ਕਹਿੰਦਾ ਕੁੱਤੇ ਵਾਂਗੂ ਪਿੱਛੇ ਹੀ ਪੈ ਗਏ, ਜਾ ਦਫਾ ਮਰ ਪਰਾਂ। ਸੋ ਬੇਟਾ ਕੀ ਦੱਸਾਂ, ਘਰ ਆਇਆ, ਮਾੜੀ ਜਿਹੀ ਸਿਹਤ ਢਿੱਲੀ, ਮਰ ਗਿਆ। ਸੋ ਬਾਰਾਂ ਸਾਲ ਹੋ ਗਏ ਇਸ ਗੱਲ ਨੂੰ, ਕੁੱਤੇ ਦੀ ਜੂਨ ਪਿਆ। ਅੱਜ ਗੁਰੂ ਨਾਨਕ ਜੀ ਨੇ ਕੱਢਿਆ, ਜਿਨ੍ਹਾਂ ਨਾਲ ਤੂੰ ਬਹਿਸ ਕਰਨਾ ਹੈ, ਹੁਣ ਤਾਂ ਗਈ ਖਾਨਿਓ। ਦਾੜ ਕਰਦਾ ਚਰਨਾਂ ਤੇ ਡਿੱਗਾ। ਇਹ ਬਨਾਰਸ ਸਭ ਤੋਂ ਜ਼ਿਆਦਾ ਵਿਗੜਿਆ ਇਹ ਹੀ ਸੀ, ਜਿੱਧਰ ਕਬੀਰ ਜੀ ਨੇ ਇਸ਼ਾਰਾ ਕੀਤਾ ਸੀ, ਮਹਾਰਾਜ ਬਖਸ਼ੋ ਬਖਸ਼ੋ। ਗੁਰੂ ਜੀ ਕਹਿੰਦੇ ਦੇ ਸਿਮਰਨ ਕੀਤਿਆਂ ਵਿੱਦਿਆ ਉਹ ਜਿਹੜੀ ਸ਼ਾਂਤੀ ਦੇਵੇ, ਆ ਭਟਕਣਾ ਇਹ ਕਿੱਥੋਂ ਸਿੱਖ ਲਿਆ? ਗੁਰੂ ਜੀ ਨੇ ਸ਼ਬਦ ਉਚਾਰਿਆ, ਪੜ੍ਹ ਪੁਸਤਕ ਸੰਧਿਆ ਬਾਦੰ। ਇਹ ਸ਼ਲੋਕ ਜਿਹੜੇ ਸੀ ਉਹਨੂੰ ਲਿਖਾਏ, ਚਰਨ ਪਾਉ ਦਿੱਤੀ। ਹਜ਼ਾਰਾਂ ਲੋਕ ਬਨਾਰਸ ਦੇ ਗੁਰੂ ਨਾਨਕ ਜੀ ਦੇ ਸਿੱਖ ਹੋਏ। ਇਹਦਾ ਪੜ੍ਹਿਆ ਕਰੋ ਪਾਠ, ਹੁਣ ਪੜ੍ਹਦਾ ਉਹ ਚੱਲ ਵਸਿਆ। ਅੱਗੇ ਇਹਦੀ ਅੰਸ਼ਾ ਵਿੱਚ ਲਾਲ ਚੰਦ ਕਿਸ਼ਨ ਲਾਲ ਦੋ ਭਰਾ। ਉਹ ਇੱਕ ਦਿਨ ਗ੍ਰੰਥਾਂ ਚੋਂ ਮਿਲ ਗਏ ਗੁਰੂ ਬਾਬਾ ਜੀ ਦੇ ਸ਼ਲੋਕ, ਉਹ ਪੜ੍ਹੇ। ਜਿਉਂ ਜਿਉਂ ਪੜ੍ਹੀ ਜਾਣ ਅੱਖਾਂ ਬੰਦ ਹੋਈ ਜਾਣ, ਲਿਵ ਲੱਗਦੀ ਜਾਏ। ਪੁੱਛਦੇ ਨੇ ਬਜ਼ੁਰਗ ਬੇਬੇ ਨੂੰ, ਮਾਈ ਨੂੰ, ਮਾਤਾ ਜੀ ਆਹ ਪਤਾ ਨਹੀਂ ਕੀ ਲਿਖਿਆ, ਹੁਣ ਤਾਂ ਅੱਖਰ ਹੀ। ਜਿਉਂ ਜਿਉਂ ਪੜ੍ਹਦੇ ਹੈ ਬੜਾ ਧਿਆਨ ਟਿਕਦਾ ਹੈ, ਮਨ ਅੰਦਰ ਨੂੰ ਖਿੱਚਿਆ ਜਾਂਦਾ ਹੈ। ਇਹ ਕਿਸੇ ਰਿਸ਼ੀ ਮੁਨੀ ਦੇ ਬਚਨ ਹਨ ਜਾਂ ਸਾਡੇ ਬਜ਼ੁਰਗਾਂ ਦੇ? ਉਹ ਮਾਈ ਕਹਿੰਦੀ ਕਾਕਾ ਛੱਡੋ ਇਹਨਾਂ ਗੱਲਾਂ ਨੂੰ, ਤੁਹਾਡੇ ਵੱਡੇ ਇੰਨੇ ਜੋਗੇ ਕਿੱਥੇ ਹੋ ਗਏ, ਤਾਂ ਗੁਰੂ ਨਾਨਕ ਜੀ ਦੀ ਬਾਣੀ ਹੈ। ਅੱਛਾ, ਫਿਰ ਅਸੀਂ ਦਰਸ਼ਨ ਕਰਨੇ ਹਨ। ਪਤਾ ਲੱਗਾ ਅੱਜ ਕੱਲ੍ਹ ਉਹਨਾਂ ਦੀ ਜਗ੍ਹਾ ਉਹਨਾਂ ਦਾ ਸਰੂਪ ਗੁਰੂ ਅਰਜਨ ਦੇਵ ਜੀ ਅੰਮ੍ਰਿਤਸਰ ਦਰਸ਼ਨ ਦੇ ਰਹੇ ਹਨ। ਦੋਵੇਂ ਭਰਾ ਆਏ, ਇਹਨਾਂ ਨੇ ਕਈ ਬੇਨਤੀਆਂ ਕੀਤੀਆਂ। ਇੱਕ ਬੇਨਤੀ ਇਹ ਕੀਤੀ, ਮਹਾਰਾਜ ਦੁਨੀਆ ਮਰਦੀ ਹੈ, ਰੋਜ਼ ਮਰਦੀ ਹੈ, ਜੰਮਣਾ ਮਰਨਾ ਹੁਕਮ ਹੀ ਹੈ ਪਰਮੇਸ਼ਰ ਦਾ, ਇਹ ਕਿੱਥੇ ਜਾ ਰਹੀਆਂ ਰੂਹਾਂ? ਗੁਰੂ ਜੀ ਕਹਿੰਦੇ ਕਈ ਕਿਸਮ ਦੀ ਗਤੀ ਹੈ, ਪਰ ਤੁਹਾਨੂੰ ਇਹ ਦੱਸਣੀ ਹੈ, ਗੁਰਮੰਤਰਹੀਨ ਇਸ ਜੋ ਪ੍ਰਾਣੀ ਤਰਗੰਤ ਜਨਮ ਭ੍ਰਿਸ਼ਟਣੈ, ਕੂਕਰੈ ਸੂਕਰੈ ਕਾਕੈ ਸਰਪਨੈ ਗਰਤਵੈ ਤੁਲਖਲੈ, ਕੁੱਤੇ ਬਿੱਲੇ ਗਧੇ ਖੋਤੇ ਸੱਪ ਸਲੂੰਗੜੇ ਚੁਰਾਸੀ ਬਥੇਰੀ ਪਈ। ਇਹ ਰੂਹਾਂ ਇਉਂ ਸਰੀਰ ਧਾਰਨ ਕਰ ਲੈਂਦੀਆਂ ਜਿਹੜੇ ਨਗੋਰੇ ਮਰ ਜਾਂਦੇ ਨੇ। ਇਸ ਕਰਕੇ ਸਭ ਨੂੰ ਗੁਰੂ ਵਾਲਾ ਬਣਨਾ, ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਇਹਨਾਂ ਜਿੰਨੀਆਂ ਬੇਨਤੀਆਂ ਕੀਤੀਆਂ, ਸਹਿਸਕ੍ਰਿਤੀ ਇੱਕ ਹੁੰਦੀ ਸੰਸਕ੍ਰਿਤ, ਉਹ ਜਾਣਦੇ ਹੀ, ਇੱਕ ਹੁੰਦਾ ਸਹਿਸਕ੍ਰਿਤੀ ਸ਼ਲੋਕ ਗੁਰੂ ਗ੍ਰੰਥ ਸਾਹਿਬ। ਉਹਨਾਂ ਦੋਵਾਂ ਭਰਾਵਾਂ ਨੂੰ ਉਪਦੇਸ਼ ਦਿੰਦਿਆਂ ਹੋਇਆਂ ਨਾਲੇ ਗੁਰੂ ਬਾਬਾ ਜੀ ਨੇ, ਗੁਰੂ ਅਰਜਨ ਦੇਵ ਜੀ ਨੇ ਚਰਨ ਪੌਲ ਦਿੱਤੀ, ਗੁਰੂ ਕੇ ਸਿੱਖ ਹੋਏ ਤੇ ਨਾਲੇ ਉਹ ਪਾਠ ਗੁਰੂ ਜੀ ਕਹਿੰਦੇ ਇਹ ਪੜ੍ਹਿਆ ਕਰੋ, ਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ, ਬੰਦਗੀ ਕਰਿਆ ਕਰੋ। ਆ ਕੇ ਉਹਨਾਂ ਹੋਰ ਨਾ ਕਈਆਂ ਨੂੰ ਦੱਸਿਆ ਕਿ ਦੇਖੋ ਅਸੀਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕੀਤੇ, ਪ੍ਰਤੱਖ ਉਹੀ ਜੋਤ ਗੁਰੂ ਨਾਨਕ ਜੀ। ਤਾਂ ਉਹਨਾਂ ਦੱਸਿਆ ਜਿਹੜਾ ਨਗੁਰਾ ਮਰਦਾ ਉਹ ਗਧੇ, ਖੋਤੇ, ਕੁੱਤੇ, ਬਿੱਲੇ ਬਣਦਾ। ਆ ਬਚਨ ਵੀ ਲਿਖ ਕੇ ਲਿਆਏ ਹਨ ਗੁਰੂ ਅਰਜਨ ਦੇਵ ਜੀ ਦੇ। ਤਮਾਮ ਸੰਗਤ ਹੁੰਮ ਆ ਕੇ ਗੁਰੂ ਘਰ ਆਉਣੀ ਸ਼ੁਰੂ ਹੋ ਗਈ ਵੀ ਮਰ ਕੇ ਚੁਰਾਸੀ ਚ ਧੱਕੇ ਖਾਣ ਨਾਲੋਂ ਚੰਗਾ ਭਾਈ ਚਰਨ ਪੌਲ ਲਓ ਤੇ ਗੁਰੂ ਵਾਲੇ ਬਣੋ। ਇਹ ਚੱਲੀ ਗੁਰੂ ਤੇਗ ਬਹਾਦਰ ਜੀ ਤੱਕ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਖੰਡੇ ਦੀ ਪੌਲ ਵਿੱਚ ਬਦਲ ਦਿੱਤਾ ਵੀ ਹੁਣ ਜਿੰਨੇ ਗੁਰੂ ਵਾਲੇ ਬਣਨਾ ਉਹ ਅੰਮ੍ਰਿਤ ਛਕੋ, ਰਹਿਤ ਰੱਖੋ, ਕੁਰਹਿਤਾਂ ਛੱਡੋ, ਬੰਦਗੀ ਕਰੋ ਔਰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਸੋ ਵਿਚਾਰ ਸੀ, ਜਿਵੇਂ ਦੱਸਿਆ ਇੱਥੋਂ ਦੇ ਪ੍ਰੇਮੀਆਂ ਨੇ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਆਪਾਂ ਮਨਾ ਰਹੇ ਹਾਂ। ਇਹ ਸਤਾਈ, ਅਠਾਈ, ਉਨੱਤੀ, ਤੀਹ, ਚਾਰ ਦਿਨ, ਤੀਹ ਨੂੰ ਅੰਮ੍ਰਿਤ ਵੀ ਛਕਾਇਆ ਜਾਣਾ। ਤੋ ਅੱਜ ਗੁਰੂ ਤੇਗ ਬਹਾਦਰ ਜੀ ਦਾ ਨਾਂ ਰੱਖਿਆ, ਕੱਲ੍ਹ ਨੌਵੇਂ ਮਹਾਰਾਜ ਦਾ ਇਤਿਹਾਸ ਸ਼ੁਰੂ ਹੋਏਗਾ। ਨਾਂ ਰੱਖਿਆ ਸੀ ਗੁਰੂ ਨਾਨਕ ਜੀ। ਇੱਕ ਦੋ ਮਿਲੇ, ਜਾਣਾ ਨਹੀਂ, ਕਹਿੰਦੇ ਅੱਜ ਪਹਿਲਾ ਦਿਨ। ਮੈਂ ਕਿਹਾ ਸਾਨੂੰ ਵੀ ਦੱਸ ਦਿਆ ਕਰੋ, ਅਸੀਂ ਪਹਿਲੇ ਦਿਨ ਆਵਾਂ ਕਰਾਂਗੇ। ਜੇ ਪਹਿਲੇ ਦਿਨ ਨਹੀਂ ਆਈਦਾ ਤੇ ਪਹਿਲੀ ਕਲਾਸ 'ਚ ਕਿਉਂ ਪੈਂਦੇ ਹੋ? ਸਿੱਧਾ ਹੀ ਦਸਵੀਂ 'ਚ ਪਿਆ ਕਰੋ, ਚੌਥੀ 'ਚ ਪਿਆ ਕਰੋ। ਉਦੋਂ ਤਾਂ ਪਹਿਲੀ ਤੋਂ ਵੀ ਤਿੰਨ ਪਹਿਲਾਂ ਹੋਰ ਲੱਭ ਲਈਆਂ।